ਸਰਫਿਕਲ ਜੀ ਮੈਂ ਤੁਹਾਡਾ ਆਪਣਾ ਹਰਜੂ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਤੇ ਵਿਦਾਇਕ ਖਲਕਸ਼ਰੀ ਲਾਹੌਰ ਸਾਹਿਬ ਅੱਜ ਮਿਤੀ 4 ਅਕਤੂਬਰ ਸ੍ਰੀਅਤੇ ਸਾਡੇ ਦਸਪੁਰੇ ਇੱਕ ਇੰਪੋਰਟੈਂਟ ਅਪਡੇਟ ਹੈ ਕਿਉਂਕਿ ਆਪ ਸਭ ਜਾਣਦੇ ਹੋ ਕਿ ਮੌਸਮ ਵਿਭਾਗ ਵੱਲੋਂ ਅਗਲੇ ਦੋ ਤਿੰਨ ਦਿਨਾਂ ਦੀ ਭਾਰੀ ਬਰਸਾਤ ਦੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਗਈ ਹੈ ਤੇ ਪਰ ਹਿਮਾਚਲ ਚ ਵੀ ਜਿਹੜੀ ਹੈ ਉਹ ਭਾਰੀ ਬਰਸਾਤ ਹੋ ਰਹੀ ਹੈ ਉਸ ਨੂੰ ਦੇਖਦੇ ਹੋਏ ਐਸ ਅ ਪ੍ਰੀਕਾਸ਼ਨ ਹਾਲਾਂਕਿ ਭਾਖੜਾ ਦਾ ਜਿਹੜਾ ਡੈਮ ਲੈਵਲ ਹੈ ਇਸ ਵਕਤ 1900 1672 ਹੈ ਖਦਰੇ ਦੇ ਨਿਸ਼ਾਨ ਤੋਂ 8 ਫੁੱਟ ਜਹੇ ਆਪਣੇ ਕੋਲ ਜਗ ਹੈ ਪਰ ਫਿਰ ਵੀ ਦੇਖਦੇ ਹੋਏ ਪ੍ਰੀਕਾਸ਼ਨ ਅ ਅੱਜ ਦੁਪਹਿਰੇ 12 ਵਜੇ ਜਿਹੜਾ ਹੈ ਉਹਦੇ ਵਿੱਚੋਂ ਜਿਹੜੇ ਉਸ ਦੇ ਫਲਡ ਗੇਟਸ ਕਹਿੰਦੇ ਨੇ ਜਿਹੜੇ ਮੇਨ ਉਹਦੇ ਸਪਿਲ ਵੇਸ ਹੁੰਦੇ ਨੇ ਉਹਨੂੰ 2 ਫੁੱਟ ਖੋਲਿਆ ਜਾ ਰਿਹਾ ਤੇ 8000 ਕਿਊਸਿਕ ਜਿਹੜਾ ਪਾਣੀ ਅ ਜਿਹੜਾ ਹੈ 60000 ਕਿਊਸਿਕ ਪਾਣੀ ਜਿਹੜਾ ਐਕਸਪ੍ਰੈਸਡ ਹੈ ਜ ਉਹ ਉਸ ਵਕਤ ਚੱਲ ਰਿਹਾ ਅ ਸੜੀਆਂ ਨਹਿਰਾਂ ਦੇ ਵਿੱਚ ਇਸ ਵਕਤ 20000 ਕਿਊਸਿਕ ਜਾ ਰਿਹਾ 23 11 ਦੂਜੀ ਚੋਂ 9 ਬੀਟ ਦਾ ਮਤਲਬ ਬਾਕੀ ਜਿਹੜਾ ਦਰਿਆ ਦੇ ਵਿੱਚ ਸਤਲੁਜ ਡਾਊਨਸਟ੍ਰੀਮ ਹੈ ਉਹ 23000 ਕਿਊਸਿਕ ਆਊਗਾ ਤੇ ਫਿਲਹਾਲ ਮੌਜੂਦਾ ਆਲਰੇਡੀ ਸਤਲੁਜ ਦੇ ਵਿੱਚ 16000 ਕਿਊਸਿਕ ਚੱਲ ਰਿਹਾ ਤਾਂ ਲਗਭਗ 60000 ਕਿਊਸਿਕ ਪਾਣੀ ਜਿਹੜਾ ਹੈ ਉਹ ਹੋਰ ਅਸੀਂ ਅਗਲੇ 2 ਦਿਨ ਛੱਡਣ ਦੀ BBMP ਦੇ ਵੱਲੋਂ ਇਹ ਜਿਹੜਾ ਹੈ ਛੱਡਿਆ ਜਾ ਰਿਹਾ ਪਾਣੀ ਮਕਸਦ ਇਹ ਹੈ ਕਿ ਇਹ ਕੰਟਰੋਲਡ ਰੀਲੀਜ਼ ਹੋਣਗੇ 12ਵੇਂ ਤਹੌੜੀ ਹੋੜੀ ਕਰਕੇ ਤੇ ਤਕਰੀਬਨ ਜਿਹੜਾ ਹੈ ਤੁਸੀਂ ਮੰਨ ਲਓ ਅੱਧਾ ਫੁੱਟ ਜਿਹੜਾ ਹੈ ਉਹ ਸਤਲੁਜ ਦਾ ਲੈਵਲ ਵਾਟਸੈਪ ਦਾ ਕੋਸ਼ਿਸ਼ ਇਹ ਹੈ ਕਿ ਅਗਲੇ 2 ਦਿਨਾਂ ਤੱਕ ਇੱਥੇ ਬਰਸਾ ਉਦੋਂ ਤੱਕ ਆਪਾਂ ਪਾਣੀ ਕਰਕੇ ਉਹ ਡੈਮ ਖਾਲੀ ਕਰ ਲਈ ਤੇ ਉਸ ਤੋਂ ਬਾਅਦ ਜਦੋਂ ਇੱਥੇ ਬਰਸਾਤ ਪੈਂਦੀ ਹੈ ਤਾਂ ਜਿਹੜਾ ਸਾਡੀ ਸਵਾਹ ਹੈ ਸਰਸਰ ਕਿ ਉਹਦਾ ਪਾਣੀ ਆਉਗਾ ਉਦੋਂ ਇਹ ਪਾਣੀ ਫਿਰ ਬਿਲਕੁਲ ਆਪਾਂ ਡੈਮ ਦਾ ਰੋਕ ਦਾਂਗੇ ਤਾਂ ਕਿ ਕੋਈ ਵੀ ਜਿਹੜਾ ਹੈ ਨੁਕਸਾਨ ਨਾ ਹੋਵੇ ਇਸ ਕਰਕੇ ਇਹ ਕਿਟਰ ਤੇ ਜਾਣਕਾਰੀ ਆਪ ਜੀ ਨੂੰ ਬੇਜਤੀ ਹੈ ਸਭ ਦੇ ਨਾਲ ਸਾਂਝੀ ਕਰ ਦਿਓ ਅੱਜ 12:00 ਵਜੇ ਮਿੱਟੀ ਚਾਰ ਤੋਂ ਬੰਦ ਦਫਾ ਦੋ ਫਰ ਜਿਹੜੇ ਪਾਗੜਾ ਦੇ ਨੇ ਡੈਕ ਖੋਲ ਰਿਹਾ ਹੈ ਸਪੈਕਸ਼ਨ ਤੇ ਜਦੋਂ ਇੱਥੇ ਬਰਸਾਤ ਹੋਊਗੀ ਗੇਟ ਬੰਦ ਕਰ ਦਾਂਗੇ ਤਾਂ ਕਿ ਉੱਪਰ ਜਿਹੜਾ ਜਿਹੜਾ ਜਦੋਂ ਸਾਡੀਆਂ ਫਲੈਸ਼ ਅਲਰਟ ਸੰਦੇ ਨੇ ਜਿਹ ਦੇ ਵਿੱਚ ਚਰਨ ਗੰਗਾ ਦੇ ਵਿੱਚ ਜਾਂ ਫਿਰ ਜਿਹੜੀ ਬਾਕੀ ਖੱਡਾਂ ਨੇ ਉਹ ਫਿਰ ਜਦੋਂ ਸਤਲੁਜ ਪਾਣੀ ਆਵੇ ਤਾਂ ਕੋਈ ਮੁਰਤਾ ਨੁਕਸਾਨ ਨਾ ਹੋਵੇ ਸਾਰੇ ਪ੍ਰਸ਼ਾਸਨ ਨੇ ਸਾਰੀ ਨਜ਼ਰ ਪਾਈ ਰੱਖੀ ਹੈ ਕੋਈ ਕਬੜਾ ਅੰਗੇ ਲੋੜ ਨਹੀਂ ਆਸੀ ਲੱਗੇ ਧੰਨਵਾਦ ਜੀ